ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਔਰ ਪਰਮੇਸ਼ਵਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਖੁਦਾ ਦੇ ਵਚਨ ਦੇ ਵਿੱਚ ਹਰ ਸਮੇਂ ਵਧਦੇ ਜਾਵੋ, ਕਿਉਂਕਿ ਜਿਹੜੇ ਖੁਦਾ ਦੇ ਵਚਨ ਦੇ ਵਿੱਚ ਵਧਦੇ ਆ, ਜਿਹੜੇ ਪ੍ਰਭੂ ਦੀਆਂ ਮਾਰਗਾਂ ਦੇ ਉੱਤੇ ਚੱਲਦੇ ਆ, ਜਿਹੜੇ ਪ੍ਰਭੂ ਦੀ ਉਡੀਕ ਕਰਦੇ ਆ, ਸੱਚਮੁੱਚ ਪਰਮੇਸ਼ਰ ਆਕਾਸ਼ ਦੀਆਂ ਖਿੜਕੀਆਂ ਖੋਲ੍ਹ ਕੇ ਉਹਨਾਂ ਆਪਣੇ ਬੱਚਿਆਂ ਨੂੰ ਬਹਾਲ ਕਰਦਾ ਆ। ਔਰ ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਨੂੰ ਆਪਣਾ ਜੀਵਨ ਪੂਰੀ ਤਰ੍ਹਾਂ ਦੇ ਦਿੰਦੇ ਹਾਂ ਤਾਂ ਪਰਮੇਸ਼ਰ ਕਹਿੰਦਾ ਆ ਕਿ ਹੇ ਥੱਕੇ ਤੇ ਮਨ ਦੇ ਬੋਝ ਦੇ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਮੈਂ ਤੁਹਾਨੂੰ ਸ਼ਿਫਾ ਦਿਆਂਗਾ, ਮੈਂ ਤੁਹਾਨੂੰ ਬਰਕਤਾਂ ਦਿਆਂਗਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਨਬੀਆਂ ਨੂੰ ਦੇਖਦੇ ਹਾਂ ਤਾਂ ਮੇਰੇ ਅਜ਼ੀਜ਼ੋ, ਕਿਸ ਤਰ੍ਹਾਂ ਉਹਨਾਂ ਨੇ ਪਰਮੇਸ਼ਰ ਵਿੱਚ ਆਪਣੇ ਜੀਵਨ ਨੂੰ ਬਤੀਤ ਕੀਤਾ। ਔਰ ਮੇਰੇ ਅਜ਼ੀਜ਼ੋ, ਕਹਿੰਦੇ ਧੰਨ ਉਹ ਮਨੁੱਖ ਆ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਮੇਰੇ ਅਜ਼ੀਜ਼ੋ, ਸਾਨੂੰ ਕਦੀ ਵੀ ਕਿਸੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਸਾਨੂੰ ਕਦੀ ਵੀ ਆਪਣੇ ਜੀਵਨ ਨੂੰ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਚਲਾਉਣਾ ਚਾਹੀਦਾ। ਕਦੀ ਵੀ ਕਿਸੇ ਦੀ ਗੱਲ ਨਹੀਂ ਮੰਨਣੀ ਚਾਹੀਦੀ। ਅਗਰ ਕੋਈ ਸਾਨੂੰ ਗਲਤ ਰਾਹ 'ਤੇ ਭਟਕਾਉਣ ਦੀ ਕੋਸ਼ਿਸ਼ ਕਰਦਾ ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਸਾਨੂੰ ਸਮਝ ਦਿੱਤੀ ਆ, ਬੁੱਧ ਦਿੱਤੀ ਆ ਔਰ ਪਰਮੇਸ਼ਰ ਕਹਿੰਦਾ ਕਿ ਤੁਸੀਂ ਆਪਣੀ ਸਮਝ ਤੇ ਆਪਣੀ ਬੁੱਧ ਦੇ ਨਾਲ ਸਹੀ ਮਾਰਗ ਨੂੰ, ਸਹੀ ਦਿਸ਼ਾ ਨੂੰ ਚੁਣੋ। ਮੇਰੇ ਅਜ਼ੀਜ਼ੋ, ਖੁਦਾ ਦਾ ਵਚਨ ਦੱਸਦਾ ਆ ਕਿ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਤਾਂ ਉਹਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੁੰਦੀ ਆ। ਸੋ ਜਦੋਂ ਅਸੀਂ ਜ਼ਬੂਰਾਂ ਦੀ ਪੁਸਤਕ ਨੂੰ ਅੱਜ ਪੜ੍ਹਾਂਗੇ, ਪਹਿਲਾ ਅਧਿਆਇ ਕਹਿੰਦਾ, ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ ਅਤੇ ਨਾ ਪਾਪੀਆਂ ਦੀ ਮੰਡਲੀ ਵਿੱਚ ਖੜ੍ਹਾ ਰਹਿੰਦਾ ਹੈ ਅਤੇ ਨਾ ਮਖੌਲੀਆਂ ਦੀ ਝੁੰਡੀ ਵਿੱਚ ਬਹਿੰਦਾ ਹੈ, ਪਰ ਉਹ ਯਹੋਵਾ ਦੀ ਵਿਵਸਥਾ ਵਿੱਚ ਮਗਨ ਰਹਿੰਦਾ ਹੈ ਅਤੇ ਦਿਨ ਰਾਤ ਉਸ ਦੀ ਵਿਵਸਥਾ ਉੱਤੇ ਧਿਆਨ ਕਰਦਾ ਹੈ। ਉਹ ਤਾਂ ਉਸ ਬ੍ਰਿਛ ਵਰਗਾ ਹੋਵੇਗਾ ਜੋ ਪਾਣੀ ਦੀਆਂ ਨਦੀਆਂ ਉੱਤੇ ਲਾਇਆ ਹੋਇਆ। ਮੇਰੇ ਅਜ਼ੀਜ਼ੋ, ਜਿਹੜੀ ਜ਼ਿੰਦਗੀ ਖੁਦਾ ਦੀ ਉਡੀਕ ਕਰਦੀ ਆ, ਜਿਹੜੀ ਜ਼ਿੰਦਗੀ ਖੁਦਾ ਦੇ ਨਾਲ ਜੁੜੀ ਹੋਈ ਆ, ਪਰਮੇਸ਼ਰ ਕਹਿੰਦਾ ਉਹ ਉਸ ਰੁੱਖ ਦੀ ਨਿਆਈਂ ਆ, ਉਸ ਬ੍ਰਿਛ ਦੀ ਨਿਆਈਂ ਆ ਜਿਹੜਾ ਪਾਣੀ ਦੀਆਂ ਜਿਹੜੀਆਂ ਨਦੀਆਂ ਦੇ ਉੱਤੇ ਲੱਗਾ ਹੋਇਆ। ਮੇਰੇ ਅਜ਼ੀਜ਼ੋ, ਔੜ ਆਵੇ, ਦੁੱਖ ਆਵੇ, ਤਕਲੀਫ ਆਵੇ, ਗਰੀਬੀ ਆਵੇ, ਬਿਮਾਰੀ ਆਵੇ, ਕਿਸੇ ਵੀ ਤਰ੍ਹਾਂ ਦਾ ਕਿਉਂ ਨਾ ਸਾਡੇ ਤੇ ਦੁੱਖ ਆਵੇ, ਮੇਰੇ ਅਜ਼ੀਜ਼ੋ, ਉਹ ਇਨਸਾਨ ਕਦੀ ਵੀ ਕਮਜ਼ੋਰ ਨਹੀਂ ਪੈਂਦਾ, ਕਿਉਂਕਿ ਪਰਮੇਸ਼ਰ ਉਹਦੇ ਨਾਲ ਖੜ੍ਹਾ ਰਹਿੰਦਾ ਹੈ। ਮੇਰੇ ਅਜ਼ੀਜ਼ੋ, ਸੱਚਮੁੱਚ ਯਹੋਵਾ ਦਾ ਵਚਨ ਜਿਹੜਾ ਸੱਚਾ ਤੇ ਧਾਇਆ ਹੋਇਆ ਵਚਨ ਆ। ਜਦੋਂ ਅਸੀਂ ਯਹੋਵਾ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਹੋਣ ਦਿੰਦੇ ਹਾਂ ਤਾਂ ਪਰਮੇਸ਼ਰ ਸਾਡੇ ਲਈ ਵੱਡੀਆਂ ਬਰਕਤਾਂ ਨੂੰ ਬਹਾਲ ਕਰਦਾ ਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਮੂਸਾ ਵੱਲ ਦੇਖਦੇ ਹਾਂ ਤਾਂ ਮੂਸਾ ਕਹਿੰਦਾ ਸੀਗਾ, ਜਦੋਂ ਪਰਮੇਸ਼ਰ ਨੇ ਮੂਸਾ ਨੂੰ ਕਿਹਾ ਕਿ ਜਾ, ਮੇਰੇ ਲੋਕਾਂ ਨੂੰ ਉਸ ਗੁਲਾਮੀ ਚੋਂ, ਉਸ ਮਿਸਰ ਦੀ ਗੁਲਾਮੀ ਦੇ ਵਿੱਚੋਂ ਛੁਡਾ ਕੇ ਲਿਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਨਹੀਂ ਚਾਹੁੰਦਾ ਕਿ ਅਸੀਂ ਕਿਸੇ ਦੇ ਗੁਲਾਮ ਹੋਈਏ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਮੂਸਾ ਨੂੰ ਇਸਤੇਮਾਲ ਕੀਤਾ ਔਰ ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਉਸ ਗੁਲਾਮੀ ਚੋਂ ਛੁਡਾਇਆ। ਮੇਰੇ ਅਜ਼ੀਜ਼ੋ, ਉਸੇ ਤਰ੍ਹਾਂ ਪ੍ਰਭੂ ਯਿਸੂ ਨਾਸਰੀ ਵੀ ਸਾਨੂੰ ਗੁਲਾਮੀ ਚੋਂ ਛੁਡਾਉਣ ਆਏ ਔਰ ਉਹਨਾਂ ਨੇ ਆਪਣਾ ਪਵਿੱਤਰ ਲਹੂ ਬਹਾ ਕੇ ਸਾਨੂੰ ਪਾਪ ਦੀ ਗੁਲਾਮੀ ਦੇ ਵਿੱਚੋਂ ਆਜ਼ਾਦੀ ਦਿੱਤੀ। ਔਰ ਇਸ ਲਈ ਮੇਰੇ ਅਜ਼ੀਜ਼ੋ, ਹੁਣ ਸਾਨੂੰ ਵਾਪਸ ਉਸ ਪਾਪ ਦੇ ਵਿੱਚ ਨਹੀਂ ਜਾਣਾ ਚਾਹੀਦਾ। ਆਪਣੇ ਖੁਦਾ ਦੇ ਅਧੀਨ ਰਹਿਣਾ ਚਾਹੀਦਾ, ਆਪਣੇ ਯਿਸੂ ਮਸੀਹ ਦੇ ਅਧੀਨ ਰਹਿਣਾ ਚਾਹੀਦਾ।
ਔਰ ਮੇਰੇ ਅਜ਼ੀਜ਼ੋ, ਉਹਦੀ ਹੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦੇਣਾ ਚਾਹੀਦਾ ਆ। ਮੇਰੇ ਅਜ਼ੀਜ਼ੋ, ਤੇ ਇੱਥੇ ਖੁਦਾ ਦੇ ਵਚਨ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਕਹਿੰਦਾ, ਜਿਹੜਾ ਰੁੱਤ ਸਿਰ ਆਪਣਾ ਫਲ ਦਿੰਦਾ ਤੇ ਜਿਹਦੇ ਪੱਤੇ ਨਹੀਂ ਕੁਮਲਾਉਂਦੇ। ਉਹ ਜ਼ਿੰਦਗੀਆਂ ਕਦੀ ਵੀ ਕੁਮਲਾਉਂਦੀਆਂ ਨਹੀਂ, ਉਹ ਜ਼ਿੰਦਗੀਆਂ ਕਦੀ ਵੀ ਮੁਰਝਾਉਂਦੀਆਂ ਨਹੀਂ। ਹਾਲਾਤ ਕਿੱਦਾਂ ਦੇ ਵੀ ਕਿਉਂ ਨਾ ਹੋਣ, ਮੇਰੇ ਅਜ਼ੀਜ਼ੋ, ਪ੍ਰਭੂ ਯਿਸੂ ਨਾਸਰੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਜਦੋਂ ਅਸੀਂ ਚੱਲਾਂਗੇ ਤਾਂ ਖੁਦਾ ਸਾਡੇ ਲਈ ਵੱਡਿਆਂ ਵੱਡਿਆਂ ਮਾਰਗਾਂ ਨੂੰ ਖੋਲ੍ਹੇਗਾ ਔਰ ਆਪਣੇ ਗਹਿਰੇ ਰਾਜ਼ ਜਿਹੜੇ ਆ ਸਾਡੇ ਤੇ ਪ੍ਰਗਟ ਕਰੇਗਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਨਬੀਆਂ ਨੂੰ ਦੇਖਦੇ ਹਾਂ, ਜਦੋਂ ਅਸੀਂ ਏਲੀਆ ਨੂੰ ਦੇਖਦੇ, ਤਾਂ ਏਲੀਆ ਦੀ ਕਿੱਦਾਂ ਦੀ ਵਧੀਆ ਲਾਈਫ ਸੀ, ਕਿੱਦਾਂ ਉਹ ਪਰਮੇਸ਼ਵਰ ਦੇ ਨਾਲ ਜੁੜਿਆ ਰਿਹਾ, ਕਿੱਦਾਂ ਉਹ ਪਰਮੇਸ਼ਰ ਦੇ ਨਾਲ ਚੱਲਿਆ ਔਰ ਪਰਮੇਸ਼ਰ ਨੇ ਕਿਸ ਤਰ੍ਹਾਂ ਉਹਨੂੰ ਜੀਂਦਾ ਸਵਰਗਾਂ ਦੇ ਵਿੱਚ ਉਠਾਇਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਕਿਸੇ ਨੂੰ ਵੀ ਨਰਕ ਦੀ ਅੱਗ ਦੇ ਵਿੱਚ ਨਹੀਂ ਸੁੱਟਣਾ ਚਾਹੁੰਦਾ। ਮੈਂ ਅੱਗੇ ਵੀ ਇੱਕ ਵਾਰ ਵਚਨ ਦੇ ਵਿੱਚ ਕਈ ਵਾਰ ਦੱਸ ਚੁੱਕੀ ਹਾਂ ਕਿ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਲਈ ਨਰਕ ਨਹੀਂ ਬਣਾਇਆ, ਉਹਨੇ ਆਪਣੇ ਲੋਕਾਂ ਲਈ ਸਵਰਗ ਬਣਾਇਆ। ਇਸੇ ਕਰਕੇ ਯਿਸੂ ਮਸੀਹ ਨੇ ਕਿਹਾ, ਮੈਂ ਜਾਨਾ ਹਾਂ ਅਤੇ ਤੁਹਾਡੇ ਲਈ ਜਗ੍ਹਾ ਤਿਆਰ ਕਰਦਾ ਹਾਂ, ਕਿਉਂਕਿ ਪਰਮੇਸ਼ਰ ਨੇ ਨਰਕ ਜਿਹੜਾ ਸੀਗਾ ਉਹ ਸ਼ੈਤਾਨ ਤੇ ਉਹਦੀ ਸੈਨਾ ਲਈ ਬਣਾਇਆ ਸੀਗਾ। ਸੋ ਮੇਰੇ ਅਜ਼ੀਜ਼ੋ, ਨਰਕ ਵਿੱਚ ਉਹੀ ਇਨਸਾਨ ਜਾਂਦਾ ਆ ਜਿਹੜਾ ਖੁਦਾ ਦੇ ਅਧੀਨ ਨਹੀਂ ਰਹਿੰਦਾ, ਜਿਹੜਾ ਖੁਦਾ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਨਹੀਂ ਹੋਣ ਦਿੰਦਾ। ਪਰ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਚਾਉਣਾ ਚਾਹੁੰਦਾ ਆ। ਇਸੇ ਲਈ ਉਹਨੇ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਇਸ ਧਰਤੀ ਦੇ ਉੱਤੇ ਘੱਲਿਆ, ਤਾਂ ਕਿ ਜੋ ਕੋਈ ਉਹਦੇ ਤੇ ਈਮਾਨ ਲਿਆਵੇ, ਹਲਾਕ ਨਾ ਹੋਵੇ, ਬਲਕਿ ਸਦੀਪਕ ਜੀਵਨ ਪਾਵੇ। ਮੇਰੇ ਅਜ਼ੀਜ਼ੋ, ਅਗਰ ਅਸੀਂ ਅੱਜ ਸਦੀਪਕ ਜੀਵਨ ਪਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਪ੍ਰਭੂ ਦੇ ਵਚਨਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਆ। ਸੋ ਕਹਿੰਦਾ ਕਿ ਅਤੇ ਉਹ ਜੋ ਕੁਝ ਕਰੇ ਉਹ ਸਫਲ ਹੁੰਦਾ। ਮੇਰੇ ਅਜ਼ੀਜ਼ੋ, ਜਦ ਅਸੀਂ ਪ੍ਰਭੂ ਯਿਸੂ ਨਾਸਰੀ ਨੂੰ ਆਪਣੇ ਅੱਗੇ ਰੱਖ ਕੇ ਚੱਲਦੇ ਹਾਂ, ਪਹਿਲ ਦੇ ਕੇ ਚੱਲਦੇ ਹਾਂ, ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਚੱਲਦੇ ਹਾਂ, ਤਾਂ ਅਸੀਂ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਹਾਂ, ਜੋ ਵੀ ਅਸੀਂ ਕਾਰਜ ਕਰਦੇ ਹਾਂ, ਪਰਮੇਸ਼ਰ ਸਾਨੂੰ ਉਸ ਵਿੱਚ ਸਫਲ ਬਣਾਉਂਦਾ ਆ। ਤਾਂ ਕਹਿੰਦਾ, ਦੁਸ਼ਟ ਅਜਿਹੇ ਨਹੀਂ, ਪਰ ਉਹ ਭੋਅ ਵਰਗੇ ਹੁੰਦੇ ਹਨ, ਜਿਹਨੂੰ ਪੌਣ ਉਡਾ ਲੈ ਜਾਂਦੀ ਹੈ। ਇਸ ਲਈ ਦੁਸ਼ਟ ਨਿਆਂ ਵਿੱਚ ਖੜ੍ਹੇ ਨਹੀਂ ਰਹਿਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਕਿਉਂ ਜੋ ਯਹੋਵਾ ਧਰਮੀਆਂ ਦਾ ਰਾਹ ਜਾਣਦਾ ਹੈ ਅਤੇ ਦੁਸ਼ਟਾਂ ਦਾ ਰਾਹ ਨਾਸ਼ ਹੋ ਜਾਂਦਾ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਨਾਸ਼ ਨਹੀਂ ਕਰਨਾ ਚਾਹੁੰਦਾ। ਪਰ ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣੇ ਗੁਨਾਹਾਂ ਨੂੰ ਨਹੀਂ ਮੰਨਦੇ, ਜਦੋਂ ਅਸੀਂ ਆਪਣੇ ਗੁਨਾਹਾਂ ਨੂੰ ਨਹੀਂ ਛੱਡਦੇ, ਤਾਂ ਮੇਰੇ ਅਜ਼ੀਜ਼ੋ, ਸੱਚਮੁੱਚ ਇੱਕ ਐਸੀ ਜਗ੍ਹਾ ਆ ਜਿੱਥੇ ਪ੍ਰਭੂ ਯਿਸੂ ਨਾਸਰੀ ਨੇ, ਮੈਂ ਅੱਗੇ ਵੀ ਖੁਦਾ ਦੇ ਵਚਨ ਦੇ ਵਿੱਚ ਕਈ ਵਾਰੀ ਦੱਸ ਚੁੱਕੀ ਹਾਂ ਕਿ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਸਾਡੀ ਉਮਰ ਦੀ ਇੱਕ ਲਿਮਟ ਆ, 70 ਸਾਲ, 80 ਸਾਲ। ਅਗਰ ਅਸੀਂ ਖੁਦਾ ਦੇ ਬਹੁਤ ਅੱਛੇ ਕੰਮ ਕੀਤੇ ਆ, ਕਿਤੇ ਨੇਕੀ ਕੀਤੀ ਆ, ਤਾਂ 80 ਸਾਲ ਹੋ ਸਕਦੀ, ਲੇਕਿਨ ਇੱਕ ਦਿਨ ਅਸੀਂ ਇਸ ਧਰਤੀ ਨੂੰ ਛੱਡ ਕੇ ਜਾਣਾ ਆ। ਔਰ ਮੇਰੇ ਅਜ਼ੀਜ਼ੋ, ਪਰਮੇਸ਼ਰ ਚਾਹੁੰਦਾ ਆ ਕਿ ਤੁਸੀਂ ਮੇਰੇ ਵਿੱਚ ਜੀਓ ਔਰ ਮੇਰੇ ਵਿੱਚ ਮਰੋ। ਜਦ ਅਸੀਂ ਖੁਦਾ ਦੇ ਵਿੱਚ ਜਾਵਾਂਗੇ ਇਸ ਧਰਤੀ ਨੂੰ ਛੱਡ ਕੇ, ਤਾਂ ਮੇਰੇ ਅਜ਼ੀਜ਼ੋ, ਇੱਕ ਅਨੰਤ ਕਾਲ ਦਾ ਜੀਵਨ ਜਿਹੜਾ ਉਹ ਸਾਨੂੰ ਪ੍ਰਾਪਤ ਹੋਵੇਗਾ, ਕਿਉਂਕਿ ਪਰਮੇਸ਼ਰ ਆਪਣੇ ਬੱਚਿਆਂ ਨੂੰ ਅਨੰਤ ਕਾਲ ਦੀਆਂ ਖੁਸ਼ੀਆਂ, ਅਨੰਤ ਕਾਲ ਦਾ ਜੀਵਨ ਦੇਣਾ ਚਾਹੁੰਦਾ ਆ।
ਜਦੋਂ ਅਸੀਂ ਆਪਣਾ ਜੀਵਨ ਪੂਰੀ ਤਰ੍ਹਾਂ ਆਪਣੇ ਪਰਮੇਸ਼ਰ ਨੂੰ ਦੇਵਾਂਗੇ, ਤਾਂ ਮੇਰੇ ਅਜ਼ੀਜ਼ੋ, ਖੁਦਾ ਦੇ ਵਚਨ ਦੇ ਵਿੱਚ ਲਿਖਿਆ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਮੇਰੇ ਅਜ਼ੀਜ਼ੋ, ਪਿਆਰ ਬਹੁਤ ਉੱਤਮ ਆ। ਪਰਮੇਸ਼ਰ ਨੇ ਕਿੰਨਾ ਪਿਆਰ ਕੀਤਾ ਸਾਨੂੰ ਕਿ ਉਹਨੇ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸਾਨੂੰ ਬਖਸ਼ ਦਿੱਤਾ ਔਰ ਉਸ ਨੇ ਸਾਡੇ ਪਾਪਾਂ ਦੀ ਕੁਰਬਾਨੀ ਦਿੱਤੀ, ਉਸ ਨੇ ਸਾਡੇ ਪਾਪਾਂ ਦਾ ਉਧਾਰ ਕੀਤਾ ਔਰ ਉਹਨੇ ਸਾਨੂੰ ਇੱਕ ਜ਼ਿੰਦਗੀ ਦਿੱਤੀ। ਮੇਰੇ ਅਜ਼ੀਜ਼ੋ, ਆਦਮ ਤੋਂ ਮੌਤ ਅਤੇ ਮਸੀਹ ਤੋਂ ਜ਼ਿੰਦਗੀ ਸਾਨੂੰ ਮਿਲੀ ਔਰ ਇਹ ਜ਼ਿੰਦਗੀ ਅਗਰ ਸਾਨੂੰ ਆਜ਼ਾਦੀ ਦੀ ਮਿਲੀ ਆ, ਤਾਂ ਮੇਰੇ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ ਸਾਨੂੰ ਕਿ ਉਹ ਨਹੀਂ ਚਾਹੁੰਦਾ ਕਿ ਅਸੀਂ ਵਾਪਸ ਗੁਲਾਮੀ ਦੇ ਵਿੱਚ ਚੱਲੀਏ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦੇਣਾ ਚਾਹੀਦਾ ਆ। ਸੋ ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਦੀ ਮਰਜ਼ੀ ਦੇ ਉੱਤੇ ਚੱਲਾਂਗੇ, ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਵੱਡੀਆਂ ਬਰਕਤਾਂ ਨਾਲ ਬਹਾਲ ਕਰੇਗਾ, ਅਨੰਤ ਜੀਵਨ ਵੀ ਸਾਨੂੰ ਮਿਲੇਗਾ ਤੇ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਉਹ ਵੀ ਬਰਕਤਾਂ ਸਾਨੂੰ ਮਿਲਣਗੀਆਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਆ, ਕਿਉਂਕਿ ਪਰਮੇਸ਼ਰ ਕਹਿੰਦਾ, ਮੈਂ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹਾਂ ਕਿ ਤੁਹਾਨੂੰ ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਨੇ ਸਾਨੂੰ ਸਿਖਾਉਣ ਦੇ ਲਈ, ਯਿਸੂ ਮਸੀਹ ਨੇ ਸਾਨੂੰ ਸਿਖਾਉਣ ਦੇ ਲਈ ਆਪਣੇ ਆਪ ਨੂੰ ਹਲੀਮ ਕੀਤਾ ਤਾਂ ਕਿ ਅਸੀਂ ਵੀ ਹਲੀਮ ਬਣੀਏ। ਉਹਨੇ ਸਾਨੂੰ ਪ੍ਰੇਮ ਕੀਤਾ ਜਦ ਕਿ ਅਸੀਂ ਪਾਪੀ ਸੀ, ਅਸੀਂ ਗੁਨਾਹਗਾਰ ਸੀ, ਅਸੀਂ ਇਸ ਲਾਇਕ ਨਹੀਂ ਸੀਗੇ, ਲੇਕਿਨ ਪਰਮੇਸ਼ਰ ਨੇ ਸਾਨੂੰ ਬਹੁਤ ਪਿਆਰ ਕੀਤਾ, ਇਸ ਲਈ ਕਿ ਅਸੀਂ ਵੀ ਉਹ ਦੂਸਰਿਆਂ ਨੂੰ ਪਿਆਰ ਕਰੀਏ, ਕਿਉਂਕਿ ਯਿਸੂ ਮਸੀਹ ਕਹਿੰਦਾ, ਤੁਸੀਂ ਮੈਨੂੰ ਕਦੀ ਨਹੀਂ ਦੇਖਿਆ, ਪਰ ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ। ਮੇਰੇ ਅਜ਼ੀਜ਼ੋ, ਸਾਨੂੰ ਹਮੇਸ਼ਾ ਅਗਰ ਸਾਡੇ ਨਾਲ ਅੱਜ ਕਿਸੇ ਨਾਲ ਗਿਲਾ ਆ, ਅਗਰ ਕਿਸੇ ਨਾਲ ਤਣਾਅ ਆ, ਤੇ ਮੇਰੇ ਅਜ਼ੀਜ਼ੋ, ਜਿੱਦਾਂ ਪਰਮੇਸ਼ਰ ਨੇ ਸਾਨੂੰ ਮਾਫ ਕੀਤਾ, ਸਾਨੂੰ ਵੀ ਇੱਕ ਦੂਜੇ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਅਸੀਂ ਜਦੋਂ ਬਾਈਬਲ ਦੇ ਵਿੱਚ ਇੱਕ ਹੋਰ ਸਟੋਰੀ ਪੜ੍ਹਦੇ ਹਾਂ ਨਵੇਂ ਅਹਿਦਨਾਮੇ ਦੇ ਵਿੱਚ, ਉੱਥੇ ਲਿਖਿਆ ਆ ਕਿ ਇੱਕ ਰਾਜਾ ਸੀਗਾ ਤੇ ਜਿਹਦਾ ਕਿਸੇ ਨੇ ਕਰਜ਼ ਦੇਣਾ ਸੀਗਾ, ਤੇ ਉਸ ਰਾਜੇ ਨੇ ਜਦੋਂ ਉਹ ਨੌਕਰ ਜਿਹੜਾ ਸੀਗਾ ਉਹ ਰਾਜੇ ਦੇ ਕੋਲ ਗਿਆ ਔਰ ਉਹਨੇ ਕਿਹਾ ਕਿ ਹੇ ਰਾਜਨ, ਮੈਂ ਇਹ ਕਰਜ਼ ਅਦਾ ਨਹੀਂ ਕਰ ਸਕਦਾ ਕਿਉਂਕਿ ਮੇਰੇ 'ਚ ਇੰਨੀ ਹੈਸੀਅਤ ਨਹੀਂ ਗੀ। ਤਾਂ ਉਸ ਰਾਜੇ ਨੇ ਜਿਹੜਾ ਸੀਗਾ ਉਹਦਾ ਕਰਜ਼ ਕੀ ਕਰ ਦਿੱਤਾ? ਮਾਫ ਕਰ ਦਿੱਤਾ। ਔਰ ਜਦੋਂ ਉਹੀ ਇਨਸਾਨ ਨੇ ਕਿਸੇ ਅੱਗੇ ਜਾ ਕੇ ਕਿਸੇ ਬੰਦੇ ਕੋਲ 50 ਪੈਸੇ ਜਾਂ 50 ਰੁਪਏ ਲੈਣੇ ਸੀਗੇ, ਤਾਂ ਮੇਰੇ ਅਜ਼ੀਜ਼ੋ, ਉਹਨੇ ਉਹਦੇ ਗਿਰੇਬਾਨ ਨੂੰ ਫੜਿਆ। ਉਹਨੇ ਕਿਹਾ ਕਿ ਮੈਨੂੰ ਅਭੀ ਤੋਂ ਤਭੀ 50 ਰੁਪਏ ਜਾਂ ਜਿੰਨੇ ਵੀ ਉਹਨੇ ਪੈਸੇ ਉਹਦੇ ਕੋਲ ਲੈਣੇ ਸੀਗੇ, ਮੈਨੂੰ ਇਸੇ ਟਾਈਮ ਚਾਹੀਦੇ ਆ। ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਉਹਦਾ ਕਰਜ਼ ਉਸ ਰਾਜੇ ਨੇ ਮਾਫ ਕੀਤਾ, ਪਰ ਉਹਨੇ ਉਹਦਾ ਕਰਜ਼ ਮਾਫ ਨਹੀਂ ਕੀਤਾ। ਸੋ ਮੇਰੇ ਅਜ਼ੀਜ਼ੋ, ਇਸੇ ਤਰ੍ਹਾਂ ਖੁਦਾ ਚਾਹੁੰਦਾ ਹੈ ਕਿ ਜਿੱਦਾਂ ਮੈਂ ਤੁਹਾਨੂੰ ਮਾਫ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਮਾਫ ਕਰੋ, ਇੱਕ ਦੂਜੇ ਨੂੰ ਪਿਆਰ ਕਰੋ, ਕਿਉਂਕਿ ਪਿਆਰ ਬਹੁਤ ਉੱਤਮ ਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਿੱਚ ਵਚਨ 'ਚ ਪੜ੍ਹਦੇ ਹਾਂ ਤਾਂ ਪਿਆਰ ਸਾਰਿਆਂ ਨਾਲੋਂ ਉੱਤਮ ਠਹਿਰਾਇਆ ਗਿਆ, ਕਿਉਂਕਿ ਪਿਆਰ ਜਿਹੜਾ ਆ ਉਹ ਸਹਿ ਲੈਂਦਾ ਆ, ਪਿਆਰ ਜਿਹੜਾ ਆ ਉਹਦੇ ਅੰਦਰ ਸਹਿਣਸ਼ੀਲਤਾ ਆ, ਪਿਆਰ ਜਿਹੜਾ ਆ ਨਰਮ ਸੁਭਾਅ ਬਣਾਉਂਦਾ ਆ। ਮੇਰੇ ਅਜ਼ੀਜ਼ੋ, ਪਿਆਰ ਵਿੱਚ ਸਾਨੂੰ ਸੰਪੂਰਨ ਰਹਿਣਾ ਚਾਹੀਦਾ ਆ ਔਰ ਕਦੀ ਵੀ ਕਿਸੇ ਨਾਲ ਗਿਲਾ ਨਹੀਂ ਕਰਨਾ ਚਾਹੀਦਾ। ਅਗਰ ਅੱਜ ਸਾਡੇ ਦਿਲ ਵਿੱਚ ਜਾਂ ਤੁਹਾਡੇ ਦਿਲ ਵਿੱਚ ਕਿਸੇ ਲਈ ਤਣਾਅ ਆ, ਕਿਸੇ ਭੈਣ ਲਈ, ਭਰਾ ਲਈ, ਉਹਨੇ ਵਚਨ 'ਚ ਲਿਖਿਆ ਆ, ਕਹਿੰਦਾ ਕਿ ਅਗਰ ਤੂੰ ਭੇਂਟ ਚੜ੍ਹਾ ਰਿਹਾ ਹੈ, ਅਗਰ ਤੇਰਾ ਭਰਾ ਤੇਰੇ ਨਾਲ ਗੁੱਸੇ ਆ, ਤੇਰੀ ਭੈਣ ਤੇਰੇ ਨਾਲ ਗੁੱਸੇ, ਤੁਹਾਡਾ ਕੋਈ ਦੋਸਤ ਮਿੱਤਰ ਤੁਹਾਡੇ ਨਾਲ ਗੁੱਸੇ ਆ, ਤਾਂ ਉਸ ਭੇਂਟ ਦਾ ਕੋਈ ਫਾਇਦਾ ਨਹੀਂ। ਪਹਿਲਾਂ ਜਾ ਕੇ ਆਪਣੇ ਭਰਾ ਨੂੰ ਮਨਾ, ਤਾਂ ਫਿਰ ਉਹ ਬਲੀ ਚੜ੍ਹਾ, ਉਹ ਭੇਟ ਚੜ੍ਹਾ, ਤਾਂ ਹੀ ਮੈਂ ਉਹਨੂੰ ਕਬੂਲ ਕਰਾਂਗਾ। ਮੇਰੇ ਅਜ਼ੀਜ਼ੋ, ਸਾਨੂੰ ਇੱਕ ਦੂਜੇ ਨੂੰ ਮਾਫ ਕਰਨ ਦੀ ਸਾਮਰਥ ਪਰਮੇਸ਼ਰ ਨੇ ਬਖਸ਼ੀ ਆ। ਪਰਮੇਸ਼ਰ ਕਹਿੰਦਾ, ਮਾਫ ਕਰੋ ਤਾਂ ਤੁਹਾਨੂੰ ਵੀ ਕੀਤਾ ਜਾਵੇਗਾ। ਲੇਕਿਨ ਕੁਝ ਲੋਕ ਇੱਦਾਂ ਦੇ ਆ ਜਿਹੜੇ ਆਪਣੇ ਦਿਲ ਵਿੱਚ ਗੱਲ ਨੂੰ ਨਹੀਂ ਭੁਲਾਉਂਦੇ। ਮੇਰੇ ਅਜ਼ੀਜ਼ੋ, ਸਾਨੂੰ ਪੂਰੀ ਤਰ੍ਹਾਂ ਆਪਣੇ ਦਿਲ ਚੋਂ ਉਸ ਕੋੜ੍ਹ ਨੂੰ, ਉਸ ਗੰਦਗੀ ਨੂੰ, ਉਸ ਨਫ਼ਰਤ ਨੂੰ ਕੱਢ ਦੇਣਾ ਚਾਹੀਦਾ ਆ ਔਰ ਪਰਮੇਸ਼ਰ ਦੀ ਨਿਆਈਂ ਪੂਰੀ ਹਲੀਮਗੀ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਨਾ ਚਾਹੀਦਾ ਹੈ। ਸੋ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਹੁਤ ਬਰਕਤ ਦੇਵੇ ਔਰ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਹਾਲੇਲੂਇਆ, ਤਾਰੀਫ, ਧੰਨਵਾਦ। ਪਿਤਾ ਜੀ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ। ਇਹ ਵਚਨ ਜਿਹੜਾ ਤੇਰੇ ਬੱਚਿਆਂ ਨੇ ਸੁਣਿਆ ਆ, ਇਹ ਵਚਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਨਾਲ ਕੰਮ ਕਰੇ ਔਰ ਅਗਰ ਕਿਸੇ ਦਾ ਗਿਲਾ ਆ, ਕਿਸੇ ਦਾ ਇਤਰਾਜ਼ ਆ ਆਪਣੇ ਭੈਣ ਨਾਲ, ਆਪਣੇ ਭਰਾ ਨਾਲ, ਤਾਂ ਪਿਤਾ ਅੱਜ ਹੀ ਉਹ ਉਹਨੂੰ ਮਾਫ ਕਰੇ। ਔਰ ਪਿਤਾ ਪਰਮੇਸ਼ਰ, ਇਹ ਬੱਚੇ ਤੇਰੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ। ਅਗਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਕਮੀ ਆ, ਕੋਈ ਘਟੀ ਆ, ਤਾਂ ਪ੍ਰਭੂ ਜੀ, ਤੂੰ ਆਪਣੀ ਆਕਾਸ਼ ਦੀਆਂ ਖਿੜਕੀਆਂ ਖੋਲ੍ਹ ਕੇ ਆਪਣੇ ਬੱਚਿਆਂ ਨੂੰ ਵੱਡੀਆਂ ਬਰਕਤਾਂ ਨਾਲ ਬਹਾਲ ਕਰਨਾ। ਅਗਰ ਗਰੀਬੀ ਦੇ ਹਾਲਾਤ ਆ, ਅਗਰ ਬਿਮਾਰੀ ਦੇ ਹਾਲਾਤ ਆ, ਅਗਰ ਬੇਔਲਾਦ ਆ, ਅਗਰ ਕਰਜ਼ਿਆਂ ਦੇ ਬੋਝ ਥੱਲੇ ਦੱਬੇ ਹੋਏ ਆ, ਤਾਂ ਪਿਤਾ ਤੂੰ ਅੱਜ ਹੀ ਆਪਣੇ ਬੱਚਿਆਂ ਨੂੰ ਛੁਟਕਾਰਾ ਦੇਣਾ। ਇਹ ਪ੍ਰਾਰਥਨਾ ਸੁਣਦੇ ਸਾਰ ਹੀ ਤੇਰੇ ਬੱਚੇ ਤੇਰੇ ਤੋਂ ਵੱਡੀਆਂ ਬਰਕਤਾਂ ਨੂੰ ਪਾਉਣ ਮੇਰੇ ਯਿਸੂ ਨਾਸਰੀ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਤੇਰੇ ਬੱਚੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ। ਪ੍ਰਭੂ ਜੀ, ਤੂੰ ਆਪਣੇ ਬੱਚਿਆਂ ਤੇ ਦਇਆ ਕਰ। ਔਰ ਖੁਦਾਵੰਦਾ ਪਿਤਾ ਪਰਮੇਸ਼ਰ, ਅਗਰ ਕੋਈ ਬੱਚੇ ਨਸ਼ਿਆਂ ਦੇ ਵਿੱਚ ਫਸੇ ਹੋਏ ਆ, ਤਾਂ ਪਿਤਾ ਉਹਨਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰ ਪਿਤਾ ਪਰਮੇਸ਼ਰ। ਪਿਤਾ, ਇਹਨਾਂ ਘਰਾਣਿਆਂ ਦੇ ਵਿੱਚ ਤੁਹਾਡੀਆਂ ਵੱਡੀਆਂ ਬਰਕਤਾਂ ਹੋਣ ਔਰ ਇਹਨਾਂ ਘਰਾਣਿਆਂ, ਇਹਨਾਂ ਫੈਮਲੀਆਂ ਦੇ ਵਿੱਚ ਪ੍ਰਭੂ ਜੀ, ਜਿਹੜੇ ਇਸ ਟਾਈਮ ਮੈਨੂੰ ਸੁਣ ਰਹੇ ਆ, ਖੁਦਾਵੰਦਾ ਪਿਤਾ, ਵੱਡਾ ਪਿਆਰ ਹੋਵੇ, ਇਤਫਾਕ ਹੋਵੇ ਔਰ ਇਹ ਪਰਿਵਾਰ ਜਿਹੜੇ ਆ ਮਿਲ ਜੁਲ ਕੇ ਰਹਿਣ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਸੋ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਹੁਤ ਬਰਕਤ ਦੇਵੇ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ, ਤਾਂ ਮੇਰੇ ਅਜ਼ੀਜ਼ੋ, ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਸੋ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਵਚਨ ਨੂੰ ਵੱਧ ਤੋਂ ਵੱਧ ਦੂਜਿਆਂ ਤੱਕ ਸ਼ੇਅਰ ਕਰਿਆ ਕਰੋ, ਕਿਉਂਕਿ ਅਸੀਂ ਹੋਰ ਵੀਡੀਓ ਤਾਂ ਦੇਖਦੇ ਹਾਂ, ਹੋਰ ਵੀਡੀਓ ਤਾਂ ਅਸੀਂ ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ ਹਾਂ, ਪਰ ਖੁਦਾ ਦਾ ਵਚਨ ਜਿੰਨਾ ਵਧੇਗਾ, ਓਨਾ ਹੀ ਸਾਡੇ ਲਈ ਬਰਕਤ ਦਾ ਕਾਰਨ ਬਣੇਗਾ। ਜਦੋਂ ਅਸੀਂ ਵਚਨ ਇੱਕ ਥਾਂ ਤੋਂ ਦੂਜੀ ਥਾਂ ਤੇ ਭੇਜਦੇ ਹਾਂ, ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਹਾਲ ਕਰਦਾ ਹੈ, ਸਾਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ਦਾ ਆ। ਤਾਂ ਮੇਰੇ ਅਜ਼ੀਜ਼ੋ, ਇਸ ਵਚਨ ਨੂੰ ਦੂਰ ਦੂਰ ਤੱਕ ਘੱਲੋ, ਆਪਣੇ ਰਿਸ਼ਤੇਦਾਰ, ਆਪਣੇ ਭੈਣ ਭਰਾ, ਕਿਉਂਕਿ ਜਿਹਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੱਥੇ ਵਚਨ ਇਸ ਟਾਈਮ ਹੈਗਾ, ਕਿੱਥੇ ਨਹੀਂ। ਮੇਰੇ ਅਜ਼ੀਜ਼ੋ, ਕੁਛ ਲੋਕ ਹਜੇ ਵੀ ਇੱਦਾਂ ਦੇ ਆ ਜਿੱਥੋਂ ਤੱਕ ਹਜੇ ਵਚਨ ਨਹੀਂ ਪਹੁੰਚਿਆ। ਤੇ ਇਹ ਸਾਡਾ ਕੰਮ ਆ, ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਪਰਮੇਸ਼ਰ ਦੇ ਵਚਨ ਨੂੰ ਵੱਧ ਤੋਂ ਵੱਧ ਫੈਲਾਉਣਾ ਆ, ਤਾਂ ਕਿ ਲੋਕ ਜਿਹੜੇ ਆ, ਜਿਹੜੇ ਗੁੰਮਰਾਹ ਹੋਏ ਹੋਏ ਆ, ਜਿਹੜੇ ਭਟਕੇ ਹੋਏ ਆ, ਉਹ ਖੁਦਾ ਦੇ ਰਾਹਾਂ ਤੇ ਆਉਣ ਔਰ ਆਪਣੇ ਆਪ ਨੂੰ ਖੁਦਾ ਦੇ ਰਾਜ ਦੇ ਲਈ ਅਧਿਕਾਰੀ ਬਣਾਉਣ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਨੂੰ ਸ਼ੇਅਰ ਕਰਦੇ ਹਾਂ, ਤਾਂ ਪਰਮੇਸ਼ਰ ਦੇਖਦਾ ਆ ਕਿ ਇਹ ਮੇਰਾ ਬੇਟਾ, ਇਹ ਮੇਰੀ ਬੇਟੀ ਮੇਰੇ ਵਚਨ ਲਈ ਮਿਹਨਤ ਕਰਦੀ ਆ। ਔਰ ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਪਰਮੇਸ਼ਰ 'ਚ ਕੀਤੀ ਹੋਈ ਮਿਹਨਤ ਕਦੀ ਵੀ ਵਿਅਰਥ ਨਹੀਂ ਜਾਂਦੀ। ਸੋ ਖੁਦਾ ਤੁਹਾਨੂੰ ਬਰਕਤ ਦੇਵੇ ਔਰ ਮੇਰੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਲਾਮ।